ਡੇਰਾ ਸਿਰਸਾ ਹੈ, ਉਹਦਾ ਮੁਖੀ ਹੈ ਗੁਰਮੀਤ ਰਾਮ ਰਹੀਮ, ਉਹਨੂੰ ਵਾਰ-ਵਾਰ ਜਿਹੜੀ ਹੈ ਪਰੋਲ ਮਿਲ ਜਾਂਦੀ ਹੈ, ਝੱਟ ਹੀ ਪਰੋਲ ਮਿਲ ਜਾਂਦੀ ਹੈ। ਮੇਰੇ ਖਿਆਲ ਚੌਦ੍ਹਵੀਂ ਵਾਰੀ ਪਰੋਲ ਮਿਲ ਗਈ ਹੈ ਤਾਂ ਹੁਣ ਚਾਲੀ ਦਿਨਾਂ ਦੀ ਪਰੋਲ ਫਿਰ ਮਿਲ ਗਈ ਹੈ, ਕੱਲ੍ਹ ਮਿਲੀ ਹੈ। ਇਹ ਇਹਦਾ ਵਿਰੋਧ ਵੀ ਹੋ ਰਿਹਾ, ਪਰ ਉਹਨੂੰ ਵਾਰ-ਵਾਰ ਪਰੋਲ ਕਿਉਂ ਮਿਲ ਮਿਲਦੀ ਹੈ, ਕੀ ਕਾਰਨ ਹੈ? ਮਤਲਬ
ਦੇਖੋ, ਸਟੇਟ ਸਟੇਟ ਸਪਾਂਸਰਡ ਗੱਲਬਾਤ ਹੈ ਇਹ, ਸਰਕਾਰ ਰਿਕਮੈਂਡ ਕਰਦੀ ਹੈ, ਬੀਜੇਪੀ ਦੀ ਸਰਕਾਰ ਕਰਦੀ ਹੈ, ਬੀਜੇਪੀ ਦਾ ਲਿੰਕ ਹੈ, ਬੀਜੇਪੀ ਨੂੰ ਵੋਟਾਂ ਪਵਾਉਂਦਾ, ਇਹ ਉਹਨਾਂ ਦੀ ਵੋਟ ਬੈਂਕ ਦਾ ਪਾਰਟ ਹੈ ਜਿੰਨੀਆਂ ਵੀ ਪਾਉਂਦਾ। ਤੇ ਬਾਕੀ ਜਿੰਨਾ ਚਿਰ ਬੀਜੇਪੀ ਸਰਕਾਰ ਹੈ ਉਹ ਇਸੇ ਕਿਸਮ ਦਾ ਇੰਜੋਏ ਕਰਦਾ ਰਹੇਗਾ। ਤੁਸੀਂ ਇਹ ਦੇਖੋ ਵੀ ਉਸ ਨੂੰ ਅੰਦਰ ਜੇਲ੍ਹ ਦੇ ਵਿੱਚ ਵੀ ਜਿਹਨੂੰ ਮਰਜ਼ੀ ਮਿਲੇ, ਜਿਹਨੂੰ ਮਰਜ਼ੀ ਨਾਲ ਗੱਲ ਕਰੇ, ਟੈਲੀਫੋਨ ਵੀ ਰੱਖੇ, ਕੁਛ ਕਰੇ, ਸਾਰਾ ਕੁਛ ਉਹਦੇ 'ਚ ਵੀ ਆਈਂ, ਜੇਲ੍ਹ ਦੇ ਅੰਦਰ ਵੀ ਆਈਂ ਚੱਲਦਾ, ਉਹਦਾ ਵੱਖਰਾ ਸਾਰਾ ਕੁਛ ਹੈ ਤੇ ਉਹ ਪੂਰਾ ਇੰਜੋਏ ਕਰਦਾ, ਜਿਹੋ ਜਿਹਾ ਬਾਹਰ ਰਹਿੰਦਾ ਜਿਹੋ ਜਿਹਾ ਅੰਦਰ ਰਹਿੰਦਾ, ਇਸ ਕਿਸਮ ਨਾਲ ਹੈ। ਤੇ ਫਿਰ ਲੋੜ ਪੈਣ ਤੇ ਜੇ ਕੋਈ ਇਲੈਕਸ਼ਨ ਇਲੂਕਸ਼ਨ ਹੁੰਦੀ ਹੈ ਬਾਹਰ ਲੈ ਆਉਂਦੇ, ਇਸੇ ਕਰਕੇ ਚੌਦ੍ਹਵੀਂ ਵਾਰ ਉਸ ਨੂੰ ਮਿਲਿਆ। ਇਹ ਬਹੁਤਾ ਡੈਮੋਕ੍ਰੇਸੀ ਦਾ, ਜੇਲ੍ਹ ਦਾ ਵੀ ਇਹ ਮਜ਼ਾਕ ਹੀ ਇੱਕ ਤਰੀਕੇ ਦਾ ਉੱਡ ਰਿਹਾ, ਜਿਹਨੂੰ ਕਿ ਸਿੱਖਾਂ ਨੇ ਤਾਂ ਚਲੋ ਕਰਨਾ ਹੀ ਸੀਗਾ, ਅਕਾਲ ਤਖਤ ਦੇ ਜਥੇਦਾਰ ਨੇ, ਹੋਰਾਂ ਨੇ, ਸਭ ਨੇ ਇਸ ਨੂੰ ਕੰਡੈਮ ਵੀ ਕੀਤਾ, ਪਰ ਅਕਾਲੀ ਲੀਡਰਾਂ ਨੇ ਜਾਂ ਕਾਂਗਰਸ ਨੇ ਉਸ ਤਰੀਕੇ ਨਾਲ ਕੰਡੈਮ ਨਹੀਂ ਕੀਤਾ ਜਿਵੇਂ ਕਰਨਾ ਚਾਹੀਦਾ। ਉਹ ਦੋਨੋਂ ਨਹੀਂ ਕਰਦੇ, ਤਾਂ ਉਹ ਇਸ ਦੀ ਬਜਾਏ ਉਹ ਐਸਜੀਪੀਸੀ ਦੇ ਅਤੇ ਜਥੇਦਾਰਾਂ ਵੱਲੋਂ ਜਾਂ ਐਸਜੀਪੀਸੀ ਵੱਲੋਂ ਕੰਡੈਮ ਕਰਾ ਦਿੰਦੇ ਆ। ਇਹ ਬਚ ਬਚਦੇ ਆ ਪੋਲੀਟੀਕਲੀ ਬਾਦਲ ਵਰਗੇ ਕੁਛ ਇਹਦੇ ਤੋਂ ਕਹਿਣਾ, ਤੇ ਇਸ ਕਰਕੇ ਇਹ ਇਹਨਾਂ ਦਾ ਪ੍ਰੋਸੈਸ ਵੈਸੇ ਹੈ ਗਲਤ, ਇਹ ਕੋਈ ਗੱਲ ਗੱਲ ਬਿਲਕੁਲ ਗਲਤ ਹੈ ਸਾਰੀ। ਤੇ ਇਸ ਤਰੀਕੇ ਨਾਲ ਇੰਨੀ ਪਰੋਲ ਮਿਲ ਨਹੀਂ ਸਕਦੀ ਤੇ ਇੰਨੇ ਦਿਨਾਂ ਲਈ ਨਹੀਂ ਮਿਲ ਸਕਦੀ, ਤੇ ਪਰ ਉਹ ਇੰਜੋਏ ਕਰਦਾ, ਉਹਦਾ ਸਟੇਟ ਗੈਸਟ ਲੈਵਲ ਤੇ ਬੈਠਾ, ਕੀ ਕੀਤਾ ਜਾਵੇ, ਹੈਗਾ ਜੇਲ੍ਹ 'ਚ ਪਰ ਸਟੇਟ ਗੈਸਟ ਲੈਵਲ ਤੇ ਹੀ ਹੈ, ਇਹ ਇਸ ਕਿਸਮ ਦਾ ਹੈ ਪ੍ਰੈਕਟੀਕਲੀ।
ਚਲੋ ਅਸੀਂ ਸਟੇਟ ਗੈਸਟ ਲੈਵਲ ਦਾ ਤਾਂ ਨਾ ਕਹੀਏ, ਮਤਲਬ ਸਹੂਲਤਾਂ ਉਹਨੂੰ ਮਿਲ ਰਹੀਆਂ ਤੇ ਉਹਨੂੰ ਵਾਰ-ਵਾਰ ਪਰੋਲ ਦੇਣ ਦਾ ਮੀਨਿੰਗ ਹੀ ਇਹੀ ਹੈ ਵੀ ਉਹਦੀ ਮਤਲਬ ਜਿਹੜੀ ਹੈ ਉਹ ਸਪੋਰਟ ਹੋ ਰਹੀ ਹੈ, ਇਸ ਕਰਕੇ ਉਹਨੂੰ। ਅਦਰਵਾਈਜ਼ ਤਾਂ ਜੇਲ੍ਹ ਦੇ ਵਿੱਚ ਜਿਹੜੇ ਹੋਰ ਇਸ ਇਸ ਤਰ੍ਹਾਂ ਦੇ ਕੈਦੀ ਹੋਣ, ਉਹਨਾਂ ਨੂੰ ਕੋਈ ਵਾਰ-ਵਾਰ ਪਰੋਲ ਐਵੇਂ ਨਹੀਂ ਮਿਲਦੀ।
ਬਾਕੀ ਇਹ ਸਟੇਟ ਗੈਸਟ ਤੁਸੀਂ ਨਾ ਕਹੋ, ਵਰਚੁਅਲੀ ਕਹਿ ਦਿਓ, ਕਿਉਂਕਿ ਸਹੂਲਤਾਂ ਉਹੋ ਜਿਹੀਆਂ ਮਾਣ ਰਿਹਾ, ਸਹੂਲਤਾਂ ਜਿਸ ਕਿਸਮ ਦੀਆਂ ਸੀ ਉਹ ਮਾਣ ਰਿਹਾ। ਸਟੇਟ ਗੈਸਟ ਕੋਈ ਲੀਗਲੀ ਤਾਂ ਹੈ ਨਹੀਂ ਉਹਦਾ ਇਸ ਕਿਸਮ ਦਾ ਸਟੇਟਸ। ਤੁਸੀਂ ਦੇਖੋ ਵੀ ਉਹ ਰੇਪ ਦਾ ਕਨਵਿਕਟ ਹੈ, ਰੇਪ ਦੇ ਕੇਸ 'ਚ ਸਜ਼ਾ ਹੋਈ ਹੈ, ਸੀਬੀਆਈ ਕੋਰਟ ਨੇ ਉਹਨੂੰ ਸਜ਼ਾ ਕੀਤੀ ਹੈ, ਤੇ ਫੇਰ ਇੱਕ ਰੇਪ ਤੇ ਮਰਡਰ ਇਹਨਾਂ ਕੇਸਾਂ 'ਚ ਆਇਆ ਵਾ, ਤੇ ਫੇਰ ਵੀ ਉਹਨੂੰ ਇਹ ਕੀਤਾ ਜਾ ਰਿਹਾ, ਤਾਂ ਫਿਰ ਉਹ ਆਪਣਾ ਹੀ ਸਿਸਟਮ ਦਾ ਹੀ ਮਜ਼ਾਕ ਹੈ।
ਹਾਂਜੀ ਹਾਂਜੀ।
ਹੋਰ ਆਪਾਂ ਕੀ ਕਹਿ ਸਕਦੇ।
ਅਜੇ ਤਾਂ ਅਜੇ ਤਾਂ ਇੱਕ ਹੋਰ ਫੈਸਲਾ ਆਉਣਾ, ਨਪੁੰਸਕ ਬਣਾਉਣ ਦਾ ਮਾਮਲਾ ਵੀ ਜਿਹੜਾ ਉਹ ਉਹਦੇ ਡੇਰੇ ਨਾਲ ਜੁੜਿਆ, ਉਹ ਚੱਲ ਰਿਹਾ, ਉਹਦੇ 'ਚ ਵੀ ਅਲਟੀਮੇਟਲੀ ਫੈਸਲਾ ਤਾਂ ਇਹਨਾਂ ਦੇ ਖਿਲਾਫ ਹੀ ਆਉਣਾ ਨਾ, ਕਿੰਨੇ ਬੰਦੇ, ਕਿੰਨੀ ਵੱਡੀ ਗਿਣਤੀ ਹੈਗੀ ਉਹ।
ਉਹ ਚੱਲ ਰਿਹਾ, ਡੇਰੇ ਨਾਲ ਚੱਲ ਰਿਹਾ, ਉਹ ਕੋਰਟ 'ਚ ਇਹਨਾਂ ਦੇ ਖਿਲਾਫ। ਹੂੰ ਬਿਲਕੁਲ ਠੀਕ ਆ।
ਸੋ ਇਹ ਜਿਹੜੇ ਡੇਰੇ ਨੂੰ ਖਾਸ ਰਿਆਇਤ ਦੇਣੀ, ਮਤਲਬ ਇਹ ਬਾਕੀ ਜਿਹੜੇ ਲੋਕ ਆ ਉਹਨਾਂ ਨਾਲ ਤਾਂ ਅਨਿਆਏ ਹੈ ਨਾ।
ਬਾਕੀ ਨਿਆਂ ਹੈ, ਰੌਲਾ ਤਾਂ ਵੋਟ ਬੈਂਕ ਦਾ ਨਾ। ਇਹ ਦੇਖੋ, ਇਹਦਾ ਜਿਹੜਾ ਲੋਅਰ ਕਾਸਟ ਦਲਿਤਾਂ 'ਚ ਜ਼ਿਆਦਾ ਜ਼ਿਆਦਾ ਇਹਦਾ ਆਧਾਰ ਹੈ, ਤੇ ਇਹ ਇਹ ਇਹਨਾਂ ਨੂੰ ਦਲਿਤਾਂ ਦੀ ਵੋਟ ਕਿਹੜੇ ਰਸਤੇ ਆਵੇ, ਕਿਵੇਂ ਆਵੇ, ਬੀਜੇਪੀ ਨੂੰ ਚਾਹੀਦੀ ਹੈ, ਤੇ ਫਿਰ ਇਹੋ ਜਿਹੇ ਵਿਚਾਲੇ ਵਾਇਆ ਮੀਡੀਆ ਉਹ ਲੱਭ ਲੈਂਦੇ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਂਝ ਤਾਂ ਦਲਿਤਾਂ ਨੂੰ ਉਹਨਾਂ ਨੇ ਦਲਿਤ ਲੈਵਲ ਤੇ ਹੀ ਰੱਖਣਾ, ਉਸ ਨੂੰ ਇਹ ਨਹੀਂ ਉਹਨਾਂ ਦਾ ਆਧਾਰ ਕਰਨਾ, ਉਹਨਾਂ ਦਾ ਉਧਾਰ ਕਰਨਾ ਤੇ ਉਹਨਾਂ ਨੂੰ ਠੀਕ ਸਾਰੀਆਂ ਸਹੂਲਤਾਂ ਦੇਣੀਆਂ ਜਾਂ ਉਹਨਾਂ ਦੀ ਪ੍ਰੋਗਰੈਸ ਕਰਾਉਣੀ ਹੈ ਤਾਂ ਹੈ ਨਹੀਂ। ਉਹ ਵੋਟ ਦੇ ਲੈਵਲ ਤੇ ਆ ਵੀ ਵੋਟ ਲੈਵਲ ਤੇ ਕੇਰਾਂ ਵੋਟ ਲਈ ਵਰਤੋਂ, ਤਰੀਕਾ ਕੀ ਹੈ, ਉਹਨਾਂ ਨੂੰ ਵੋਟ ਦੇ ਦੇ ਬੂਥ ਤੱਕ ਕਿਵੇਂ ਲਿਜਾਣਾ ਜਾਂ ਉਹਨਾਂ ਨੂੰ ਸਾਡੇ ਵੋਟਰ ਬਣਾ ਕੇ ਕਿਵੇਂ ਰੱਖਣਾ, ਇਹ ਪਾਰਟੀ ਦੀ ਕੋਸ਼ਿਸ਼ ਹੈ ਜਾਂ ਇਹੀ ਵੀ ਪਾਰਟੀ ਵਾਲੀ ਸਰਕਾਰ ਦੀ ਕੋਸ਼ਿਸ਼ ਹੈ, ਤੇ ਜਿਹਦੇ ਕਰਕੇ ਇਹਨੂੰ ਪਰੋਲ ਮਿਲੀ ਜਾਂਦੇ ਆ।